ਵੀਰ ਜੀ, ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ, ਪਾਠੀ ਸਿੰਘ ਆ ਵੀਰ ਜੀ ਮੈਂ। ਪਾਠ ਕਰਕੇ ਵੀਰ ਜੀ ਮੈਂ ਆਪਦਾ ਖਰਚਾ ਚਲਾਉਣਾ ਵੀਰ ਜੀ ਘਰ ਦਾ। ਤੇ ਹੋਰ ਵੀਰ ਜੀ ਮੇਰਾ ਕੋਈ ਵੀਰ ਜੀ ਸਾਧਨ ਨਹੀਂ ਹੈਗਾ ਵੀਰ ਜੀ ਕੋਈ ਕਮਾਈ ਦਾ। ਤੇ ਵੀਰ ਜੀ ਮੇਰੇ ਕੋਠੇ ਦੀਆਂ ਵੀ ਛੱਤਾਂ ਵੀਰ ਜੀ ਡਿੱਗੀਆਂ ਹੋਈਆਂ। ਹੋਰ ਵੀਰ ਜੀ ਇਸ ਕਰਕੇ ਅਸੀਂ ਸਾਰਿਆਂ ਵੀਰਾਂ ਤੋਂ ਵੀਰ ਜੀ ਮਦਦ ਮੰਗਦੇ ਹਾਂ, ਸਾਡੀ ਵੀਰ ਜੀ ਮਦਦ ਕੀਤੀ ਜਾਵੇ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਦੋਸਤੋ। ਪਿੰਡ ਦੁੱਬਲੀ, ਜ਼ਿਲ੍ਹਾ ਤਰਨਤਾਰਨ ਤੋਂ ਪਾਠੀ ਸਿੰਘ ਵੀਰ ਦੀ ਦੋਸਤੋ ਬਾਂਹ ਟੋਕੇ ਦੇ ਵਿੱਚ ਆਉਣ ਦੇ ਕਾਰਨ ਵੱਢੀ ਗਈ ਸੀ ਦੋਸਤੋ। 1.5-2 ਲੱਖ ਦਾ ਖਰਚਾ ਆਉਂਦਾ ਹੈ। NRI ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਦੋਸਤੋ, ਵੀਰ ਦਾ ਨੰਬਰ ਵੀ ਸਕਰੀਨ ਤੇ ਦੇਵਾਂਗੇ ਤੇ ਦੋਸਤੋ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੇ ਵੀਰ ਦੇ ਜੋ ਮਕਾਨ ਦੀ ਜੋ ਹਾਲਤ ਹੈ ਉਹ ਵੀ ਕਾਫੀ ਜ਼ਿਆਦਾ ਖਰਾਬ ਹੈ। ਵੀਰ ਦੀ ਦੋਸਤੋ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਜੀ ਮੇਰਾ ਟੋਕੇ 'ਚ ਆਣ ਕੇ ਗੁੱਟ ਵੱਢਿਆ ਗਿਆ ਸੀ ਵੀਰ ਜੀ, ਬਾਂਹ ਮੇਰੀ ਸੁੱਕਦੀ ਜਾਂਦੀ ਆ। ਤੇ ਵੀਰ ਜੀ 1.5-2 ਲੱਖ ਰੁਪਈਆ ਵੀਰ ਜੀ ਡਾਕਟਰਾਂ ਨੇ ਦੱਸਿਆ ਹੋਇਆ ਆ। ਤਾਂ ਵੀਰ ਜੀ ਅਸੀਂ NRI ਵੀਰਾਂ ਤੋਂ ਮਦਦ ਮੰਗਦੇ ਹਾਂ ਵੀਰ ਜੀ ਇਲਾਜ ਵਾਸਤੇ। ਵੀਰ ਜੀ ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ, ਪਾਠੀ ਸਿੰਘ ਆ ਵੀਰ ਜੀ ਮੈਂ। ਪਾਠ ਕਰਕੇ ਵੀਰ ਜੀ ਮੈਂ ਆਪਦਾ ਖਰਚਾ ਚਲਾਉਣਾ ਵੀਰ ਜੀ ਘਰ ਦਾ। ਤੇ ਹੋਰ ਵੀਰ ਜੀ ਮੇਰਾ ਕੋਈ ਵੀਰ ਜੀ ਸਾਧਨ ਨਹੀਂ ਹੈਗਾ ਵੀਰ ਜੀ ਕੋਈ ਕਮਾਈ ਦਾ। ਤੇ ਵੀਰ ਜੀ ਮੇਰੇ ਕੋਠੇ ਦੀਆਂ ਵੀ ਛੱਤਾਂ ਵੀਰ ਜੀ ਡਿੱਗੀਆਂ ਹੋਈਆਂ। ਹੋਰ ਵੀਰ ਜੀ ਇਸ ਕਰਕੇ ਅਸੀਂ ਸਾਰਿਆਂ ਵੀਰਾਂ ਤੋਂ ਵੀਰ ਜੀ ਮਦਦ ਮੰਗਦੇ ਹਾਂ, ਸਾਡੀ ਵੀਰ ਜੀ ਮਦਦ ਕੀਤੀ ਜਾਵੇ ਵੱਧ ਚੜ੍ਹ ਕੇ। ਵੀਰ ਜੀ ਪਿੰਡ ਦੁੱਬਲੀ ਵੀਰ ਜੀ ਅਸੀਂ ਪਾਠ ਕਰਕੇ ਵੀਰ ਜੀ ਬਾਹਰ ਘਰਾਂ 'ਚ ਵੀਰ ਜੀ ਕਿਤੇ ਡਿਊਟੀ ਲਾ ਕੇ ਵੀਰ ਜੀ ਆਪਦਾ ਵੀਰ ਜੀ ਕਰੀਦਾ ਕੰਮ ਵੀਰ ਜੀ, ਜੇ ਸਾਡਾ ਪਾਠ ਲੱਗ ਜਾਵੇ ਵੀਰ ਜੀ। ਹਾਂਜੀ। ਡਾਕਟਰਾਂ ਕਿਹਾ ਆਪਰੇਸ਼ਨ ਹੋਏਗਾ, ਨਹੀਂ ਤਾਂ ਬਾਂਹ ਸਾਰੀ ਵੀਰ ਜੀ ਸੁੱਕ ਜਾਏਗੀ। ਸੁੱਕਦੀ ਜਾਂਦੀ ਵੀਰ ਜੀ ਬਾਂਹ ਵੀਰ ਜੀ, 2-3 ਸਾਲਾਂ ਵਿੱਚ ਜੀ ਬਹੁਤ ਜ਼ਿਆਦਾ ਬਾਂਹ ਸੁੱਕ ਗਈ ਵੀਰ ਜੀ। ਇਹ ਵੀ ਰਿਸ਼ਤੇਦਾਰ ਨੇ ਮਦਦ ਨਹੀਂ ਕੀਤੀ ਵੀਰ ਜੀ, ਨਾ ਕਿਸੇ ਸਗੇ ਸੁਧਰੇ ਵੀਰ ਜੀ, ਕਿਸੇ ਸਾਡੀ ਮਦਦ ਨਹੀਂ ਵੀਰ ਜੀ ਕੀਤੀ। ਵੀਰ ਜੀ ਅਸੀਂ ਵੀ ਸਭ ਵੀਰਾਂ ਨੂੰ ਬੇਨਤੀ ਕਰਦੇ ਹਾਂ ਮਦਦ ਵਾਸਤੇ, ਸਾਡੀ ਵੀਰ ਜੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ ਕਿ ਕਿਉਂਕਿ ਵੀਰ ਜੀ ਮੇਰਾ ਇਲਾਜ ਹੋ ਸਕੇ ਹੱਥ ਦਾ ਵੀ ਵੀਰ ਜੀ, ਮੇਰੀ ਬਾਂਹ ਠੀਕ ਹੋ ਜਾਵੇ ਤੇ ਨਾਲੇ ਵੀਰ ਜੀ ਮੇਰਾ ਘਰ ਬਾਰ ਵੀਰ ਜੀ ਛੱਤਾਂ ਮੇਰੀਆਂ ਬਦਲੀਆਂ ਜਾਣ ਕੋਠਿਆਂ ਦੀਆਂ ਵੀਰ ਜੀ। ਬਹੁਤ ਹੀ ਜ਼ਿਆਦਾ ਵੀਰ ਜੀ ਸਾਡੇ ਗਰੀਬੀ, ਅਸੀਂ ਮਦਦ ਮੰਗਦੇ ਹਾਂ ਹੱਥ ਜੋੜ ਕੇ ਖਾਲਸਾ ਜੀ। ਵੀਰ ਜੀ ਮੇਰਾ ਮੋਬਾਈਲ ਨੰਬਰ ਆ 9856941903, 9856941903। ਪਿੰਡ ਮੇਰਾ ਦੁੱਬਲੀ ਆ, ਵੱਡੇ ਸਭਰਾਵਾਂ ਦੇ ਲਾਗੇ ਵੀਰ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜ ਕੌਰ। ਦੁੱਬਲੀ ਵੀਰ ਜੀ। ਇਹਦਾ ਟੋਕੇ 'ਚ ਵੀਰ ਜੀ ਹੱਥ ਆ ਗਿਆ ਸੀ ਤੇ ਮੁੜ ਕੇ ਸਾਡੇ ਕੋਲ ਇਹਦਾ ਇਲਾਜ ਹੀ ਨਹੀਂ ਗਰੀਬਾਂ ਤੋਂ ਹੋਇਆ। ਗਰੀਬੀ ਬਹੁਤ ਜ਼ਿਆਦੀ ਸੀ, ਇੱਦਾਂ ਪਾਲ ਪੂਲ ਕੇ ਕਰਦੀ ਹਾਂ ਗੁਜ਼ਾਰਾ ਤੇ ਨਹੀਂ ਹੁਣ ਤੇ ਉੱਕਾ ਹੀ ਅੱਗੇ ਚੱਲ ਚੱਲ ਜਾਂਦਾ ਸੀ ਤੇ ਹੁਣ ਤਾਂ ਹੱਥ ਆਉਣ ਕਾਰਨ ਚ ਇਹ ਵੀ ਨਹੀਂ ਹੁਣ ਹੋਇਆ ਜਾਂਦਾ ਵਾ। ਹੁਣ ਇਹਦੀ ਬਾਂਹ ਡਾਕਟਰਾਂ ਨੇ ਆਖਿਆ ਇਹਦੀ ਬਾਂਹ ਸੁੱਕਦੀ ਜਾਂਦੀ ਤੇ ਇਹਦਾ ਇਲਾਜ ਹੋਣਾ ਚਾਹੀਦਾ। ਕਮਾਈ ਦਾ ਸਾਧਨ ਨਹੀਂ ਵੀਰ ਕੋਈ ਵੀ ਹੈਗਾ ਤੇ ਕਮਾਈ ਦਾ ਸਾਧਨ ਹੁੰਦਾ ਤੇ ਫੇਰ ਕਾਹਨੂੰ ਅਸੀਂ ਹੁਣ 2-2.5 ਲੱਖਾਂ ਦੇ ਇਹਦੇ ਹੱਥ ਬਾਂਹ ਤੇ ਲੱਗਣਾ ਤੇ ਬਾਂਹ ਤੋਂ ਹੁਣ ਤੇ ਨਹੀਂ ਤੇ ਬਾਂਹ ਸਾਰੀ ਸੁੱਕ ਜਾਊਗੀ। ਮੇਰੇ ਤੇ ਘਰ ਸਾਧਨ ਵੀ ਇਹ ਵੀ ਨੀ ਕੋਈ ਖਾਣ ਪੀਣ ਨੂੰ ਵੀ ਹੈ ਨੀਗਾ ਸਾਧਨ ਤੇ ਡੱਬੇ ਵੀ ਵੇਖ ਲਓ ਮੇਰੇ ਖਾਲੀ ਪਏ ਆ, ਇਹ ਵੀ ਕਈ ਵਾਰ ਭੁੱਖੇ ਵੀ ਬਹਿਣਾ ਪੈਂਦਾ ਵਾ, ਆਪਦੇ ਨਹੀਂ ਕਰਦਾ। ਚਲੋ ਵੀਰਾਂ ਭਰਾਵਾਂ ਦੇ ਗਾੜੀ ਮਿਹਨਤ ਹੀ ਆ। ਉਹਨੂੰ ਕੈਂਸਰ ਹੋ ਗਈ ਸੀ ਲੈ ਆ। ਹਾਂਜੀ, ਵਾਲੇ ਦੀ ਮੇਰੇ ਦੀ ਮੌਤ ਹੋ ਚੁੱਕੀ ਆ ਕੈਂਸਰ ਨਾਲ, ਤੇ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ ਵੀਰਾਂ ਭਰਾਵਾਂ ਨੂੰ ਜਿੰਨੀ ਵੀ ਹੋਵੇ, ਚਲੋ ਗਰੀਬਾਂ ਦੀ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਦਾ ਮੂੰਹ ਤੇ ਗੁਰੂ ਦੀ ਗੋਲਖ ਮਹਾਰਾਜ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਦੁਬਲੀ। pathi singh ਦਾ ਵਿਚਾਰੇ ਦਾ ਹੱਥ ਵੱਢਿਆ ਗਿਆ, ਇਹਦੇ ਘਰ ਦੇ ਹਾਲਾਤ ਬਹੁਤ ਵਿਚਾਰੇ ਦੇ ਮਾੜੇ ਆ। ਕਿੱਲਾ ਕੁ ਜਾਇਦਾਦ ਹੈਗੀ ਸੀ, ਉਹ ਪਿਓ ਗਹਿਣੇ ਗੁਣੇ ਪਾ ਗਿਆ, ਛੁੱਟਦੀ ਨਹੀਂ। ਹੁਣ ਪਾਠ ਕਰਕੇ ਤੇ ਗੁਜ਼ਾਰਾ ਕਰਦਾ ਵਾ। ਤੇ ਹੁਣ ਪਾਏ ਤੇ ਇੱਕ ਇਹਦਾ ਗੁੱਟ ਵਿਚਾਰੇ ਦਾ ਵੱਢਿਆ, 3-4 ਸਾਲ ਹੋ ਗਏ ਆ, ਤੇ ਪਾਠਾਂ ਤੋਂ ਗੁਜ਼ਾਰਾ ਚੱਲਦਾ ਸੀ, ਤੇ ਹੁਣ ਉਹ ਵੀ ਮੰਦੇ ਹਾਲ ਹੋਏ ਪਏ ਵਿਚਾਰੇ ਦੇ। ਤੇ ਫਿਰ ਰਲ ਮਿਲ ਕੇ pathi singh ਦੀ ਮਦਦ ਕੀਤੀ ਜਾਵੇ। ਅਸੀਂ ਤਾਂ ਭੈਣ ਭਰਾਵਾਂ ਅਗਾੜੀ ਹੱਥ ਜੋੜ ਦੇ ਕੇ ਬੇਨਤੀ ਕਰਦੇ। ਬਹੁਤ ਜ਼ਿਆਦਾ ਮਾੜੀ, ਹੁਣ ਛੱਤਾਂ ਵੀ ਜੋ ਬਾਲਾ ਉੱਤੇ ਵਿਚਾਰਿਆਂ ਡਿੱਗੀ ਜਾਂਦਾ, ਕੋਈ ਰੋਟੀ ਦਾ ਗੁਜ਼ਾਰਾ ਨਹੀਂ ਹੈਗਾ, ਕੋਠੇ ਵੀ ਢਹੀ ਜਾਂਦੇ ਆ, ਬਹੁਤ ਜ਼ਿਆਦਾ ਮੰਦਾ ਹਾਲ ਵਿਚਾਰੇ। ਇਹਨਾਂ ਕੋਲ ਹੁਣ ਤੇ ਖਾਣ ਪੀਣ ਦਾ ਵੀ ਕੋਈ ਸਾਧਨ ਨਹੀਂ ਹੈਗਾ। ਡੱਬੇ ਆ, ਆਟੇ ਵਾਲੀ ਡਰੰਮੀ ਆ, ਜੋ ਵੀ ਕੁਛ ਇਹਨਾਂ ਕੋਲ ਖਾਲੀ, ਚਾਹ ਜੋਗਾ ਵੀ ਵਿਚਾਰਿਆਂ ਕੋਲ ਗੁਜ਼ਾਰਾ ਨਹੀਂ ਹੈਗਾ, ਜਿਹੜਾ ਬਹੁਤ ਔਖਾ ਹੋ ਕੇ ਚੱਲਦਾ। ਕੋਈ ਕਿਤੇ ਕੋਈ ਭੈਣ ਭਰਾ ਕੋਈ ਲਾਗੇ ਨਹੀਂ ਲੱਗਦਾ, ਕੋਈ ਸਾਕ ਸੰਬੰਧੀ ਵੀ ਕੋਈ ਲਾਗੇ ਨਹੀਂ। ਦੱਸਿਆ ਕੋਈ ਨਹੀਂ ਵੀ ਇੰਨਾ ਕੋਈ ਮਾੜਾ ਮੋਟਾ ਕੋਈ ਕਰਾ ਦੇ ਗੱਲ ਕਰ, ਨਹੀਂ ਤੇ ਕੋਈ ਕਹਿ ਦਿੰਦੇ ਜੀ ਕਰਾਉਣੇ ਆ, ਕਰਦੇ ਆ, ਕੋਈ ਨਹੀਂ ਲਾਗੇ ਲੱਗਦਾ। ਮਾੜੇ ਤੇ ਕੌਣ ਲੱਗਦਾ ਹੁੰਦਾ, ਤੁਹਾਨੂੰ ਪਤਾ। ਇਹ ਤਾਂ ਪਾਠ ਪੂਠ ਕਰਕੇ ਵਿਚਾਰਾ ਲਿਆਉਂਦਾ ਸੀ ਤੇ ਉਹਦੇ ਨਾਲ ਗੁਜ਼ਾਰਾ ਚੱਲਦਾ ਸੀ। ਜਦੋਂ ਕਰ ਲਿਆਂਦਾ, ਆ ਗਿਆ, ਲੈ ਆਂਦਾ ਕੁਛ, ਉਹ ਖਾ ਲਿਆ, ਬਾਕੀ ਫੇਰ ਇਦਾਂ ਹੀ, ਫੇਰ ਕੋਈ ਪਾਠ ਆ ਗਿਆ, ਫੇਰ ਵਿਚਾਰਾ ਕਰ ਲਿਆ ਕੋਈ, ਇਦਾਂ ਮਾੜਾ ਚੰਗਾ ਗੁਜ਼ਾਰਾ ਚੱਲੀ ਗਿਆ। ਹਾਂਜੀ, ਇਹਦੀ ਗੁੱਟ ਵੱਢਿਆ ਗਿਆ ਸੀ, ਇਹਦਾ 3-4 ਸਾਲ ਹੋ ਚੱਲੇ, ਤੇ ਉਹ ਹੁਣ ਕੋਈ ਪਤਾ ਨਹੀਂ ਕੀ ਕਾਰਨ ਗੁੱਟ ਸੁੱਕਦਾ, ਬਾਂਹ ਸੁੱਕਦੀ ਜਾਂਦੀ ਆ। ਉਹਨਾਂ ਇਹਦੇ ਆਪਰੇਸ਼ਨ ਕਰਾਓ ਤੇ ਨਹੀਂ ਤੇ ਬਾਂਹ ਸਾਰੀ ਸੁੱਕ ਜੂਗੀ ਇਹਦੀ ਵਿਚਾਰੇ ਦੀ। ਤੇ ਆਪਰੇਸ਼ਨ ਜੋਗਾ ਕੋਈ ਸਹਾਰਾ ਨਹੀਂ ਹੈਗਾ, ਕੋਈ ਪੈਸਾ ਧੇਲਾ ਕੋਈ ਇਹਨਾਂ ਕੋਲ। NRI ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੇ ਵਿਚਾਰੇ ਗਰੀਬ ਦੀ ਮਦਦ ਕੀਤੀ ਜਾਵੇ, ਕੋਈ ਸਹਾਰਾ ਇਹਦਾ, ਕੋਈ ਘਰ ਦਾ, ਕੋਈ ਰੋਟੀ ਦਾ ਕੋਈ ਗੁਜ਼ਾਰਾ ਹੋ ਸਕੇ, ਜਿਹੜਾ ਕੋਈ ਦਵਾਈ ਬੂਟੀ ਵੀ ਚੱਲ ਪਏ ਵਿਚਾਰੇ ਦੀ, ਕੋਈ ਬਾਂਹ ਇਹਦੀ ਸੈੱਟ ਹੋ ਜੇ ਵਿਚਾਰੇ ਦੀ ਜਿਹੜੀ ਸੁੱਕਦੀ ਜਾਂਦੀ ਹੈ, ਆਪਰੇਸ਼ਨ ਹੋ ਜੇ ਕੋਈ। NRI ਵੀਰ ਕੋਈ ਸਹਾਰਾ ਕਰੂਗਾ, ਮਦਦ ਕਰੂਗਾ, ਭੈਣ ਭਰਾ ਕੋਈ ਕਰਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਦੋਸਤੋ, ਇਹ pathi singh ਵੀਰ ਦੋਸਤੋ ਪਿੰਡ ਦੁੱਬਲੀ ਜ਼ਿਲ੍ਹਾ ਤਰਨਤਾਰਨ ਤੋਂ ਵੀਰ ਨੇ ਦੋਸਤੋ ਜਿਵੇਂ ਜਾਣਕਾਰੀ ਦਿੱਤੀ ਹੈ, ਵੀਰ ਦੀ ਬਾਂਹ ਦੋਸਤੋ ਟੋਕੇ ਦੇ ਵਿੱਚ ਆਉਣ ਦੇ ਕਾਰਨ ਵੱਢੀ ਗਈ ਸੀ ਤੇ ਜੋ ਦੋਸਤੋ 1.5-2 ਲੱਖ ਦਾ ਖਰਚਾ ਆਉਂਦਾ ਹੈ। ਵੀਰ ਦੋਸਤੋ ਪਾਠ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ ਪਰਿਵਾਰ ਦਾ ਤੇ ਬਹੁਤ ਹੀ ਘਰੇ ਗਰੀਬੀ ਹੈ ਦੋਸਤੋ। ਮਕਾਨ ਦੀਆਂ ਛੱਤਾਂ ਵੀ ਦੋਸਤੋ, ਸਥਿਤੀ ਮਕਾਨ ਦੀ ਕਾਫੀ ਜ਼ਿਆਦਾ ਖਰਾਬ ਹੈ ਵੀਰ ਦੀ। ਦੋਸਤੋ ਵੱਧ ਤੋਂ ਵੱਧ NRI ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਜੋ ਵੀ ਦੋਸਤੋ ਵੀਰ ਨੇ ਨੰਬਰ ਦਿੱਤਾ ਹੈ, ਵੀਰ ਦੇ ਨਾਲ ਕੰਟੈਕਟ ਕਰਕੇ pathi singh ਵੀਰ ਦੀ ਮਦਦ ਕੀਤੀ ਜਾਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।